ਜਲੰਧਰ ਕਮਿਸ਼ਨਰੇਟ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਕੈਨੇਡਾ ਦੇ ਜਾਅਲੀ ਵੀਜ਼ੇ ਲਗਾ ਕੇ ਵੱਖ-ਵੱਖ ਵਿਅਕਤੀਆਂ ਨਾਲ ਧੋਖਾਧੜੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਦੋ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਛੱਬੀ ਪੁਆਇੰਟ ਸੱਤਰ ਲੱਖ ਰੁਪਏ ਦੀ ਨਕਦੀ ਸਮੇਤ ਪੰਜ ਪਾਸਪੋਰਟ ਬਰਾਮਦ ਕੀਤੇ ਹਨ, ਜਿਨ੍ਹਾਂ ਦੀ ਪਛਾਣ ਸੰਤੋਸ਼ ਕੁਮਾਰ ਉਰਫ ਵਾਜ਼ਿਦ ਅਲੀ ਅਤੇ ਮੁਨੀਸ਼ ਕੁਮਾਰ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਲੰਧਰ ਤੋਂ ਜਤਨ ਮਰਵਾਹਾ ਦੀ ਰਿਪੋਰਟ।
ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ। ਇੱਕ ਫੇਕ ਵੀਜ਼ਾ ਰੈਕੇਟ ਬਸਟ ਕੀਤਾ, ਜਿਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਛੱਬੀ ਲੱਖ ਸੱਤਰ ਹਜ਼ਾਰ ਰੁਪਇਆ ਬਰਾਮਦ ਕੀਤਾ ਔਰ ਉਹਨਾਂ ਨੂੰ ਅਰੈਸਟ ਪਾ ਕੇ ਤੇ ਹੁਣ ਰਿਮਾਂਡ ਤੇ ਚੱਲ ਰਹੇ ਨੇ। ਹੁਣ ਕੋਰਟ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊ।
ਕੌਣ ਵੀਜ਼ਾ ਕੰਪਨੀ ਕੀ ਨਾਮ?
ਹਾਂਜੀ,
ਸਰ, ਕੰਪਨੀ ਦਾ ਨਾਮ ਕੀ ਹੈ?
ਵੀਜ਼ਾ ਕੰਪਨੀ ਦਾ ਨਾਮ?
ਕੰਪਨੀ
ਵੀਜ਼ਾ ਇੱਕ ਤਾਂ ਲੜਕਾ ਸੀਗਾ ਜੀ ਬਲਾਚੌਰ ਦਾ ਮਨੀਸ਼ ਕੁਮਾਰ, ਇੱਕ ਸੰਤੋਸ਼ ਕੁਮਾਰ ਅਲੀਆਸ ਵਾਜਿਦ ਅਲੀ।
ਨਾਮ ਕੀ ਹੈ ਕੰਪਨੀ ਦਾ?
ਕੰਪਨੀ ਨਹੀਂ ਹੈਗੀ ਜੀ ਕੋਈ, ਇੰਡੀਵਿਜੂਅਲ ਹੈ। ਫੇਕ ਵੀਜ਼ਾ ਲਗਾਉਂਦੇ ਆ ਲੋਕਾਂ ਦੇ ਪਾਸਪੋਰਟ ਦੇ ਉੱਤੇ।
ਕੋਈ ਕੰਪਨੀ ਕੋਈ ਇਹਨਾਂ ਨੇ ਕੋਈ ਨਾਮ ਨਹੀਂ ਰੱਖਿਆ ਸੀ, ਕੋਈ ਬ੍ਰਾਂਡ ਨੇਮ ਨਹੀਂ ਰੱਖਿਆ ਸੀ? ਸਹੀ ਕਰ ਰਹੇ। ਕਿੰਨੇ ਜਣੇ ਟੋਟਲ ਤੁਸੀਂ ਕਿਹਾ ਗ੍ਰਿਫਤਾਰ ਕੀਤੇ?
ਹਾਂਜੀ, ਦੋ।
ਦੋ ਜਣੇ।
ਤਫਤੀਸ਼ ਚੱਲ ਰਹੀ ਹੈ ਅਜੇ।
ਤੇ ਜਿਹੜੇ ਆਪਣੇ ਕਹਿੰਦੇ ਕਿੰਨੇ ਦਿਨ ਦਾ ਰਿਮਾਂਡ ਤੇ ਨੇ?
ਅੱਜ ਖਤਮ ਹੋਣਾ, ਕੱਲ੍ਹ ਤੱਕ ਹੈ ਸਾਡੇ ਕੋਲ ਰਿਮਾਂਡ,
ਇਹ ਕੱਲ ਤੱਕ ਹੈ ਜੀ, ਪੰਜ ਦਿਨ ਦਾ।
ਤੇ ਜਿਹੜੇ ਕੱਲ
ਕਿਉਂਕਿ ਇੱਕ ਜਿਹੜਾ ਲੜਕਾ ਹੈ ਉਹ ਯੂਪੀ ਦਾ ਹੈ ਨਾ ਜੀ, ਵਾਜਿਦ ਅਲੀ।
ਕੱਲ ਵੀ ਕੁਝ ਰੇਡ ਕੀਤੀ ਸੀ ਨਾ ਨਕੋਦਰ ਚੌਂਕ ਦੇ ਕੋਲ, ਉਹ ਵੀ ਇਹਦੇ ਇਸੇ ਦਾ ਪਾਰਟ ਹੈ?
ਉਹ ਹਾਂਜੀ, ਉਹ ਬ- ਸਾਡੀ ਇਹ ਜਿਹੜੀ ਤਫਤੀਸ਼ ਅਜੇ ਚੱਲ ਰਹੀ ਹੈਗੀ ਹੈ ਜੀ, ਉਹਦੇ ਵਿੱਚ ਹਾਲੇ ਕਾਫੀ ਇਹਦੇ 'ਚ ਇਹ ਵੀ ਪਤਾ ਲੱਗਾ ਸੀ ਵੀ ਕੁਝ ਲੋਕ ਇੱਥੇ ਵੀ ਹੈਗੇ ਆ ਇਹੋ ਜਿਹੇ ਜਿਹੜੇ ਕਿ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਤਾਂ ਉਹ ਵੀ ਆਰ ਵੈਰੀਫਾਈਂਗ that ਕਿ ਜਿੱਥੇ
ਕਿਹੜੀ
ਕੋਈ ਸ਼ਿਕਾਇਤ ਮਿਲੀ ਸੀ ਇਹਨਾਂ ਦੀ?
ਕੋਈ ਹੁੰਦਾ।
ਕੋਈ ਸ਼ਿਕਾਇਤ ਆਈ ਸੀ ਇਹਨਾਂ ਦੀ ਜਾਂ ਫਿਰ ਉਦੋਂ ਕਲੈਰੀਫਾਈ ਸੀ?
ਹਾਂਜੀ, ਇਨਵੈਸਟੀਗੇਸ਼ਨ ਦਾ ਹਿੱਸਾ ਸੀਗਾ ਜੀ, ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀਗੀ,
ਸ਼ਿਕਾਇਤ ਆਈ ਸੀ ਇਹਨਾਂ ਦੀ ਕੋਈ ਤੁਹਾਨੂੰ?
ਨਹੀਂ, ਜਿਹੜੀ ਜਲੰਧਰ ਦੇ ਜਲੰਧਰ ਦੇ ਵਿੱਚ ਜਿਹੜੀ ਰੇਡ ਕੀਤੀ ਆ, ਉਹ ਕਿਹੜੀ ਕੰਪਨੀ ਨੇ ਕੀਤੀ?
ਉਹ ਇਨਵੈਸਟੀਗੇਸ਼ਨ ਕਰ ਜਲੰਧਰ ਦੀ ਕਿਹੜੀ ਕੰਪਨੀ ਸੀ ਜੀ? Visa point.
Visa point.
ਹਾਂਜੀ ਹਾਂਜੀ,
ਤੇ ਜਿਹੜੇ ਇਹ ਦੋ ਬੰਦੇ ਫੜੇ ਕਿੱਥੋਂ?
ਉੱਥੋਂ ਵੀ ਕੁਝ ਬਰਾਮਦ ਹੋਇਆ ਵੀਜ਼ਾ ਪੁਆਇੰਟ?
ਉਹ ਤਾਂ ਕੁਝ ਡਾਕੂਮੈਂਟਸ ਵੈਰੀਫਾਈ ਕਰ ਰਹੇ।
ਜਿਹੜੇ ਦੋ ਬੰਦੇ ਤੁਸੀਂ ਫੜੇ, ਕਿੱਥੋਂ ਕਿੱਥੋਂ ਫੜੇ?
ਇਹ ਫੜੇ ਜੀ ਅ, ਆਪਣੇ ਇੱਥੋਂ ਪਟੇਲ ਚੌਂਕ ਤੋਂ, ਪਰ ਇੱਕ ਜਿਹੜਾ ਹੈ ਉਹ ਯੂਪੀ ਦਾ ਹੈ, ਉਹ ਪੈਸੇ ਲੈਣ ਆਇਆ ਹੋਇਆ ਸੀ ਬੇਸਿਕਲੀ। ਉਹਦੇ ਕੋਲ ਪਾਸਪੋਰਟ ਸੀਗੇ, ਜਿਹੜੇ ਕਿ ਪਾਸਪੋਰਟ ਲੈ ਕੇ ਆਉਂਦੇ ਸੀ, ਫੇਕ ਵੀਜ਼ਾ ਲਗਾ ਕੇ ਦੇ ਕੇ ਤੇ ਚਲੇ ਜਾਂਦੇ ਸੀ ਪੈਸੇ ਲੈ।